ਸਤਿ ਸ੍ਰੀ ਅਕਾਲ ਬਾਈ ਜੀ। ਅੱਜ ਆਹ ਟਾਈਲਾਂ ਵਾਲੀ ਉਹ ਆ ਛੱਤ ਹੈ ਤੇ ਬੱਤੇ ਹੈ। ਪਹਿਲਾਂ ਭਰਾਵਾ ਮਿੱਟੀ ਲਾਹ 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 ਲਾ ਕੇ ਕਰਿਆ ਕੰਮ, ਹੁਣ ਬੱਤੇ ਵਿੱਚ ਬਹਿੰਦੇ ਐ। ਉਹ ਸਾਡਾ ਬੰਦਾ ਪੈੜ ਤੇ ਨਹੀਂ ਚੜ੍ਹਦਾ, ਇੱਕ ਐਂ ਪੰਗਾ ਅੜ ਗਿਆ। ਫਿਰ ਹਾਰ ਕੇ ਮੈਂ ਕਿਹਾ ਯਾਰ ਇਹਦਾ ਹਿਸਾਬ ਚ ਨਹੀਂ ਆਇਆ। ਫਿਰ ਮੈਂ ਕਿਹਾ ਚੱਲ ਹੁਣ ਆਹ ਬੱਤੇ ਹੀ ਆਹ ਗਾਡਰ ਕੱਢ ਦੇਣੇ ਤੇ ਬੱਤੇ ਦਾੜ ਵੱਜਣਗੇ ਥੱਲੇ। ਹੁਣ ਦੇਖਦੇ ਆਂ ਭਾਈ ਨਵੀਂ ਗੇਮ ਕੰਮ ਕਰਦੀ ਹੈ ਕਿ ਨਾ।
ਵਧੀਆ ਇੱਟਾਂ ਲਾਹੀ ਜਾਂਦੇ ਸੀ, ਤਾਏ ਨੇ ਆਹ ਗਾਡਰ ਹੀ ਕੱਢਤਾ, ਪਤਾ ਨਹੀਂ ਕੀ ਬਣਾਊਗਾ ਕੀ ਨਾ।
ਬਣਾਉਣਾ ਕੀ ਸੀਗਾ ਹੁਣ ਤੈਨੂੰ ਪਤਾ ਐ, ਉਹ ਲਾਹੁਣਾ ਗਾਰਾ ਬਾਹਲਾ ਔਖਾ ਹੈ। ਨਾਲੋਂ ਪਹਿਲਾਂ ਮਿੱਟ ਲਾਹੁਣਾ ਪੈਂਦਾ, ਫਿਰ ਇੱਟ ਇੱਟ ਚੱਕ ਕੇ ਚੱਕਣੀ ਪੈਂਦੀ ਹੈ। ਬੱਤੇ ਸਾਰੇ ਗਲੇ, ਉਦੋਂ ਮੈਂ ਤਾਂ ਬਿਜਲੀ ਲੰਘ ਜਾਣਾ ਸੀ ਉਹਦੇ, ਉਦੋਂ ਤੂੰ ਸੀ ਨਹੀਂ।
ਅੱਛਾ।
ਹਾਂ। ਪਹਿਲਾਂ ਅਸੀਂ ਟਾਈਲਾਂ ਤੋਂ ਮਿੱਟੀ ਲਾਹੁਣ ਲੱਗ ਗਏ ਛੱਤ ਤੋਂ। ਛੱਤ ਲਾਹੁੰਦੇ ਲਾਹੁੰਦੇ ਮਿੱਟੀ ਫਿਰ ਚਾਲੀ ਧਰਨੀ ਪੈਂਦੀ, ਚਾਲੀ ਨਾਲ ਫਿਰ ਟਾਈਲਾਂ ਪੱਟਣੀਆਂ ਪੈਂਦੀਆਂ। ਜਦੋਂ ਸਿੱਟਦੇ ਆ ਫਿਰ ਆਹ ਟਾਈਲਾਂ ਫੁੱਟੀ ਜਾਂਦੀਆਂ ਭਰਾਵੋ। ਗਾਡਰ ਕੱਢ ਕੇ ਦੇਣੇ ਆ।
ਅੱਛਾ।
ਵੀ ਸਿੱਧਾ ਦਾੜ ਹੀ ਪਊ ਸਾਰਾ।
ਸਾਰਾ ਡੇਗੂ?
ਹੈਂ?
ਸਾਰਾ ਡੇਗੂ?
ਹੋਰ ਅੱਜ ਤਾਂ ਉਹ ਗੱਲ ਹੋ ਗਈ। ਕਹਿੰਦਾ ਦੇਖੋ ਬੈਂਗਣੀ ਉਘੜੇ ਤੋਂ ਪਤਾ ਲੱਗੂਗਾ ਕਿ ਰੰਗ ਲੈ ਲਓ ਭਾਈ, ਰੰਗ ਲੈ ਲਓ। ਹਾਂ, ਉਹ ਕੰਮ ਹੋ ਗਿਆ। ਉਹ ਕਹਿੰਦਾ ਬਈ ਰੰਗ ਕਿਹੜਾ ਹੈ? ਉਹ ਕਹਿੰਦਾ ਜਿਹੜਾ ਮਰਜ਼ੀ ਲੈ ਲਓ, ਉਘੜੂ ਬੈਂਗਣੀ ਕਹਿੰਦਾ।
ਅੱਛਾ।
ਮੈਂ ਹੁਣ ਪਤਾ ਨਹੀਂ ਇੱਟਾਂ ਵੱਜਣਗੀਆਂ ਕਿ ਕਿਵੇਂ ਕੁਛ ਹੋਊਗਾ। ਉਧਰ ਵੀ ਜਾਣਾ ਹੀ ਪਊ। ਹੁਣ ਉਧਰ ਜਾਂਦੇ ਆ ਭਰਾਵਾ।
ਅੱਛਾ। ਕਰ ਦੂਗਾ ਤਾਇਆ?
ਹੈਂ?
ਮੈਨੂੰ ਤਾਂ ਨਹੀਂ ਲੱਗਦਾ ਤੂੰ ਕਰ ਦੂੰਗਾ।
ਆ ਦੇਖੀ ਚੱਲ ਤੂੰ ਕੀ ਕਰ ਦੂੰਗਾ। ਅਗਲਾ ਕਹਿੰਦਾ ਤਾਂ ਹੁੰਦਾ। ਉਹ ਕਹਿੰਦੇ ਹੁੰਦੇ ਆ, ਨਾ ਨਾ, ਤੈਨੂੰ ਨਹੀਂ ਪਤਾ, ਇਹ ਸਾਨੂੰ ਪਤਾ ਹੈ। ਉਹ ਕਹਿੰਦਾ ਦਾੜ੍ਹੀ ਮੇਰੀ ਐਵੇਂ ਨਹੀਂ ਚਿੱਟੀ ਹੋ ਗਈ, ਆਹੀ ਕੁਛ ਕੀਤਾ ਹੋ, ਮੈਂ ਕੀ ਕਰਿਆ? ਫਿਰ ਮੈਂ ਕਿਹੜਾ ਐਮਬੀਏ ਕਰੀ ਹੈ ਵੀ ਐਮਬੀਏ ਕਰੀਏ ਭਾਈ। ਪਹਿਲਾਂ ਬਜ਼ੁਰਗਾਂ ਨੇ ਪਾਏ, ਫਿਰ ਢਾਹੇ, ਹੁਣ ਢਾਉਨੇ ਆ, ਫੇਰ ਪਾਵਾਂਗੇ। ਉਦੋਂ ਜਦੋਂ ਚੰਗਾ ਕੋਈ ਲਾ ਕੇ ਵਧੀਆ ਰੰਗ ਰੁੰਗ ਕਰਾ ਕੇ ਫਿਰ ਐਂ ਕਰਨ ਲੱਗ ਜਾਂਦੇ ਆ। ਜਿਹੜੇ ਆਹ ਦਿਨ ਹੁੰਦੇ ਆ ਉਹ ਭੁੱਲ ਜਾਂਦੇ ਆ ਫਿਰ। ਹੁਣ ਤੰਗ ਬਹੁਤ ਆ ਵੀ ਯਾਰ ਬੜਾ ਫਨ ਆੜਿਆ ਭੈਣ ਚੋਦ, ਜੇ ਚੱਜ ਦਾ ਮਕਾਨ ਹੀ ਪਾਇਆ ਹੁੰਦਾ। ਮਕਾਨ ਤਾਂ ਕੋਈ ਪਾਇਆ ਹੁੰਦਾ, ਹੌਲੀ ਹੌਲੀ ਨੀਵਾਂ ਹੋ ਜਾਂਦਾ ਹੁੰਦਾ।
ਇਹ ਚ ਵੀਡੀਓ ਵੀ ਬਾਹਲੀ ਬਣਾਈ ਆ ਆਪਾਂ।
ਹਾਂ ਹਾਂ, ਇਹ ਵੀਡੀਓ ਵਾਲਾ ਥਾਂ ਹੀ ਹੈ।
ਹੁਣ ਨਵਾਂ ਪਾਵਾਂਗੇ ਆਪਾਂ ਕੋਈ।
ਹੋਰ ਵਧੀਆ ਬਣਾ ਦਿਆਂਗੇ ਹੁਣ। ਹੁਣ ਦਫ਼ਤਰ ਨਵਾਂ ਬਣਾਵਾਂਗੇ, ਦਫ਼ਤਰ।
ਹਾਂ, ਵੀਡੀਓ ਅੱਡ ਪਾਵਾਂਗੇ ਉਹਦੀ ਆਪਾਂ ਦਫ਼ਤਰ ਦੀ।
ਹੋਰ। ਹੋ।
ਇਹਨੂੰ ਆਣੀ ਚਾਚੇ ਨੂੰ ਹੈਂ? ਇੱਧਰ ਚੱਕਦੇ ਆ ਕੋਹੜੇ ਵਾਲੇ।
ਹਾਂ, ਚੱਕ ਲੈ। ਲਾਈ ਦਿੱਤੀ ਹੈ ਬੱਤਾ ਆ ਤਾਂ ਕੀ ਕਹਿੰਦੇ। ਜਿਹੜਾ ਇੱਕ ਪੰਗਾ ਤਾਹਾਂ ਤੋਂ ਐਂ ਨੂੰ ਜਾਈਏ, ਐਂ ਨੂੰ ਜਾਈਏ। ਜਾਣ ਦੇ ਯਾਰ।
ਵਾਹ ਤਾਇਆ ਵਾਹ, ਮੰਨ ਗਏ। ਫਿਲਮਾਂ ਦਾ ਸੀਨ ਕਰਤਾ ਤੂੰ ਤਾਂ। ਇਹ ਬੰਬ ਨਹੀਂ ਫੜਦੇ ਨਾ, ਛਾਤੀ ਉਡਾਤੀ।
ਕਹਿੰਦਾ ਕਰ ਦਿਆਂਗੇ ਗਰਦੋ ਗੋਰ।
ਹੋਰ।
ਕਹਿੰਦੇ ਨਹੀਂ ਹੁੰਦੇ?
ਹਾਂ।
ਜੋ ਆਮਲੀਆਂ ਦਾ ਸਰੀਰ ਬਣਿਆ ਹੋਵੇ।
ਹਾਂ, ਗਰਦੋ ਗਰਦ ਕਰਤੀ ਫਿਰ।
ਹਾਂ, ਕਹਿੰਦਾ ਗਰਦੋ ਗੋਰ ਕਰ ਦਿਆਂਗੇ। ਐ ਹੁੰਦੀ ਹੈ ਭਰਾਵਾ ਗਰਦੋ ਗੋਰ, ਬਹੁਤ ਬੁਰਾ ਹਾਲ ਹੋ ਰਿਹਾ। ਹੋਰ ਫਿਰ ਤੈਨੂੰ ਪਤਾ ਜਦੋਂ ਕੰਮ ਨਾ ਹੋਵੇ ਨਾ, ਫਿਰ ਕੋਈ ਸਕੀਮ ਲਾ ਲੇ ਵਿਹਲਾ ਬਹਿ ਕੇ। ਕੱਲ੍ਹ ਦਾ ਦਿਨ ਫਿਰ ਸਕੀਮਾਂ ਲਾਈਆਂ, ਅੱਜ ਜਾ ਕੇ ਫਿਰ ਕੰਮ ਤੋਰਿਆ। ਕੱਲ੍ਹ ਉਹ ਕੋਲੜੀ ਤੇ ਮਿਆਂਗਣਾ ਨਿਕਲਣ ਵਾਲਾ ਹੋ ਗਿਆ।
ਅੱਛਾ।
ਹਾਂ, ਤਾਂ ਕਰਕੇ ਫਿਰ ਅੱਜ ਇਹ ਕੰਮ ਕਰਿਆ। ਠੀਕ ਹੈ ਹੁਣ?
ਹਾਂ, ਠੀਕ ਹੈ।
ਹੁਣ ਦਫ਼ਤਰ ਬਣਾ ਦਿਆਂਗੇ ਵਧੀਆ।
ਮੰਨ ਗਏ ਤੈਨੂੰ ਤਾਇਆ, ਮੈਨੂੰ ਤਾਂ ਲੱਗਦਾ ਨਹੀਂ ਸੀ ਵੀ ਤੂੰ ਕਰ ਦੂਗਾ, ਮੈਨੂੰ ਤਾਂ ਲੱਗਦਾ ਉਹੀ ਚੌੜ ਜੀ ਕਰੀ ਜਾਂਦਾ।
ਧੰਨਵਾਦ ਜੀ, ਧੰਨਵਾਦ।